ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਆਪਣੇ Sandhu dairy farm YouTube channel ਤੇ ਸਾਰੇ ਵੀਰਾਂ ਦਾ ਸਵਾਗਤ ਕੀਤਾ ਜਾਂਦਾ ਹੈ। ਅੱਜ ਆਪਾਂ ਪਹੁੰਚੇ ਪਿੰਡ bargari, ਜਿਸ ਨੂੰ ਤਹਿਸੀਲ ਪੈਂਦੀ ਹੈ ਜੈਤੋ, ਜ਼ਿਲ੍ਹਾ ਫਰੀਦਕੋਟ। ਤੇ ਬਾਈ ਕੋਲ ਆਹ ਦੋਨੇ ਪਸ਼ੂ ਵਿਕਾਊ ਆ। ਇੱਕ ਪਹਿਲੇ ਨੰਬਰ ਤੇ ਆਹ ਗਾਂ ਤੇ ਦੂਜੇ ਨੰਬਰ ਤੇ ਆਹ ਗਾਂ, ਇਹ ਦੋਨੇ ਸੂਣ ਵਾਲੀਆਂ ਨੇ। ਬਾਕੀ ਬਾਈ ਹੋਣਾਂ ਤੋਂ ਡਿਟੇਲ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਡਿਟੇਲ ਦੱਸੋ ਜੀ।
ਨਾਮ ਬਾਈ ਜੀ ਆਪਣਾ ਰਾਣਾ ਸਿੰਘ ਆ, ਪਿੰਡ ਆਪਣਾ bargari ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ। ਘਰ ਆਪਣਾ ਨੇੜੇ ਪ੍ਰਾਇਮਰੀ ਸਕੂਲ ਤੇ ਰਹਿ ਜਾਂਦਾ ਜੀ।
ਠੀਕ ਹੈ ਜੀ। ਹਾਂਜੀ।
ਹਾਂਜੀ।
ਤੇ ਆ ਪਹਿਲੇ ਨੰਬਰ ਵਾਲੀ ਗਾਂ ਦੀ ਦੱਸੋ ਡਿਟੇਲ ਜੀ।
ਪਹਿਲਾ ਨੰਬਰ ਦੂਜਾ ਸੂਆ ਵੈੜ ਸੂਗੀ ਜੀ।
ਹਾਂਜੀ।
ਦਿਨ ਹਫ਼ਤੇ ਤੋਂ 10 ਦਿਨ ਲੈ ਸਕਦੀ ਹੈ ਜੀ। ਸੀਲ ਸਾਊ ਅੱਛੀ ਬਹੁਤ ਆ ਜੀ।
ਠੀਕ ਹੈ ਜੀ।
ਪੈਰਾਂ ਤੋਂ ਲਾ ਕੇ ਸਿਰ ਤੀਕ ਹੱਥ ਜਿੱਥੇ ਮਰਜ਼ੀ ਮਾਰੀ ਚੱਲੋ ਜੀ।
ਦੇਖ ਸਕਦੇ ਜੀ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ ਜੀ।
ਕੱਲਾ ਥਣ ਥੁਣ ਕੱਲਾ ਕੱਲਾ ਪਿਆ ਜੀ।
ਥਣ ਵਗੈਰਾ ਚੈੱਕ ਕਰ ਸਕਦੇ ਜੀ। ਵਜਨ ਵਾਲੀ ਵਹਿੜ ਆ ਜੀ। ਬਾਕੀ ਦਾ ਤੋਰ ਕੇ ਦਿਖਾਓ ਜੀ।
ਥਣ ਬਾਰੇ ਬੋਲੀ ਕਰ, ਥਣ ਬਹੁਤ ਸਾਫ ਸੁਥਰਾ
ਕਰੋ ਚੈੱਕ ਜੀ। ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਕੰਨ ਵਗੈਰਾ ਚੈੱਕ ਕਰ ਸਕਦੇ ਹੋ ਜੀ। ਬਾਕੀ ਦਾ ਵਜਨ ਵਜੂਦ ਵਾਲੀ ਵੱਛੀ ਆ, ਨਸਲ ਵਾਲੀ ਵੱਛੀ ਆ। ਨਸਲ ਨੇ ਤੇ ਵਜਨ ਨੇ ਕੱਢਣਾ ਹੁੰਦਾ ਦੁੱਧ ਜੀ। ਦੁੱਧ ਚੰਗਾ ਪਾਊਗੀ ਜੀ।
14 ਤੋਂ 15 ਲੀਟਰ ਦੁੱਧ ਖੁੱਲਾ ਦੇਊਗੀ ਜੀ।
ਹਾਂਜੀ, ਪਾ ਵੀ ਦਊਗੀ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ।
ਆ ਦੂਜੇ ਨੰਬਰ ਤੇ ਆਉਂਦੇ ਜੀ।
ਇਹਦਾ ਮੁੱਲ ਮੰਨ ਜੀ।
ਇਹਦਾ ਮੁੱਲ ਦੱਸੋ ਜੀ।
ਇਹਦੀ ਡਿਮਾਂਡ ਆ ਜੀ ਆਪਣੀ 60,000 ਰੁਪਏ ਦੀ।
60,000 ਦੀ।
ਹਾਂਜੀ, ਕਰ ਦਿਆਂਗੇ ਮਾਨਤਾਨ ਜੀ।
ਕੋਈ ਲੈਸੀ ਮਾਨਤਾਨ ਹੋ ਜੂਗਾ ਬਾਈ।
ਹਾਂਜੀ, ਮਾਨਤਾਨ ਜ਼ਰੂਰ ਹੋਊਗਾ।
60,000 ਵਿੱਚੋਂ ਮਾਨਤਾਨ ਹੋ ਜੂਗਾ। ਚੈੱਕ ਕਰੋ ਦੂਜੇ ਨੰਬਰ ਵਾਲੀ, ਇਹਦੀ ਦੱਸੋ ਡਿਟੇਲ ਜੀ।
ਇਹ ਦੂਜਾ ਸੂਆ ਵੈੜ ਆ ਜੀ।
ਹਾਂਜੀ।
5-4 ਦਿਨ ਇਹਦੇ ਸੂਣ ਚ ਬਾਕੀ ਰਹਿੰਦੇ ਆ।
ਠੀਕ ਹੈ ਜੀ।
ਸੀਲ ਸਾਊ ਬਹੁਤ ਆ ਜੀ।
ਹਾਂਜੀ।
ਪਿਛਲੇ ਸੂਏ ਨੇ ਦੁੱਧ 18 ਲੀਟਰ ਦਿੱਤਾ ਜੀ।
ਠੀਕ ਹੈ ਜੀ।
ਪਲੀ ਜੁਲੀ ਚੰਗੀ ਆ। ਐਤੀ 20 ਲੀਟਰ ਦੀ ਝਾਕ ਵੈੜ ਦੀ ਹੈਗੀ ਆ ਜੀ।
ਹਾਂਜੀ। 20 ਲੀਟਰ ਦੀ ਝਾਕ ਹੈਗੀ ਹੈ ਜੀ। ਆਹ ਦੇਖ ਸਕਦੇ ਹੋ, ਅਡਰ ਵਗੈਰਾ ਦੇਖ ਸਕਦੇ ਜੀ।
ਹਾਂਜੀ। ਥਣ ਥੁਣ ਸੁੱਖ ਨਾਲ ਬਹੁਤ ਚੰਗਾ ਜੀ, ਹੱਥੀਂ ਚਵਾਈ ਵਾਲਾ।
ਥਣ ਵਗੈਰਾ ਦੇਖੋ ਜੀ, ਹੱਥੀਂ ਚਵਾਈ ਵਾਲਾ ਥਣ ਆ ਜੀ। ਇਹ ਬਹੁਤ ਸੀਲ ਸਲਾਗਾ ਜੀ।
ਹਾਂਜੀ।
ਤੋਰ ਕੇ ਦਿਖਾਓ ਜੀ। ਫੇਸ ਵਗੈਰਾ ਚੈੱਕ ਕਰੋ, ਕੰਨ ਵਗੈਰਾ ਚੈੱਕ ਕਰੋ। ਬਾਕੀ ਦਾ ਇਹ ਵੀ ਦੂਜੇ ਨੰਬਰ ਵਾਲੀ ਵੱਛੀ ਵੀ ਵਜਨ ਵਾਲੀ ਹੈਗੀ ਆ।
ਚੈੱਕ ਕਰੋ ਅਡਰ ਵਗੈਰਾ ਜੀ।
ਐ ਭਲਾ ਜਵਾਕ ਦੇਖ ਰਹੇ ਜੀ ਨੂੰ ਐ ਫੜ ਕੇ ਗੱਲ ਚ ਰਸਾ ਪਾ ਕੇ ਤੁਰੇ ਫਿਰੋ, ਐ ਨਹੀਂ ਵੀ ਕਿਧਰੇ ਲੈ ਕੇ ਖਿੱਚ ਜੂ ਜੀ ਭੱਜ ਜੂ।
ਹਾਂਜੀ ਹਾਂਜੀ, ਸੀਲ ਸਲੱਗ ਦੈਸ ਹੀ ਰਹੀ ਹੈ ਜੀ।
ਪਰ ਜਵਾਬ ਲੈ ਜਾ ਖਿੱਚਦਾ ਧੂਣ ਲਾਉਂਦਾ ਜੀ, ਐ ਲੱਤ ਨਾਲ ਰੱਸਾ ਬੰਨ ਕੇ ਖੜ ਜਾਓ ਭਲਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਦੇਖ ਹੀ ਰਹੀ ਹੈ ਜੀ।
ਹਾਂਜੀ, ਖਿੱਚਣ ਧੂਣ ਵਾਲੀ ਗਾਂ ਨਹੀਂ ਜੀ ਇਹ, ਸੀਲ ਸਾਊ ਆ ਜੀ।
ਹਾਂਜੀ, ਸੀਲ ਸਲੱਗ ਬਹੁਤ ਹੈ ਜੀ। ਆਹ ਦੇਖੋ ਫੇਸ ਵਗੈਰਾ ਦੇਖੋ, ਚੈੱਕ ਕਰੋ। ਇਹਦੀ ਡਿਮਾਂਡ ਦੱਸੋ ਜੀ।
65,000 ਰੁਪਈਆ ਜੀ ਇਹਦਾ।
ਠੀਕ ਹੈ ਜੀ, ਲੈਸ ਵਗੈਰਾ ਹੋ ਜੂ ਜੀ?
ਹਾਂਜੀ, ਆਪਾਂ ਮੁੱਲ ਨਹੀਂ ਵੱਡੇ ਕਰਦੇ, ਜਿੱਦੇ ਗਾਂ ਸੂਪੀ ਤੁਹਾਨੂੰ ਵੀ ਪਤਾ 70-72 ਹਜ਼ਾਰ ਦੀ ਗਾਂ ਖੁੱਲੇ ਹੱਥ ਨਾਲ ਵਿਕ ਜਾਂਦੀ ਗੱਬਣ ਗੱਬਣ ਅੱਜ ਕੱਚੀ ਹੈ, ਚੱਲ ਜਿਹੜਾ ਵੀਰ ਹਫਤਾ ਸਾਂਭ ਲੂਗਾ, ਘਰੇ ਜਾ ਕੇ ਚੱਕ ਲੂਗਾ, ਉਹਦਾ 5-4 ਹਜ਼ਾਰ ਦਾ ਅੱਜ ਇਹ ਗਾਂ ਲੈਣ 'ਚ ਫਾਇਦਾ ਵੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ, ਤੇ ਕੋਈ ਲੈਸ ਵਗੈਰਾ ਹੋ ਜੂ ਜੀ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਹਾਂਜੀ, ਤੇ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ 77176 92249, 77176 ਤੇ 92249 ਜੀ।
ਹਾਂਜੀ, ਠੀਕ ਹੈ ਜੀ। ਬਾਈ ਦਾ ਨੰਬਰ ਸਕਰੀਨ 'ਤੇ ਚੱਲਦਾ ਰਹੂਗਾ ਜੀ। ਜੇ ਕੋਈ ਵੀਰ ਚਾਹਵਾਨ ਹੋਵੇ ਤਾਂ ਫੋਨ ਲਾ ਸਕਦਾ ਹੈ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਆਪਣੀ ਵੀਡੀਓ ਦੇਖਣ ਲਈ ਲਾਸਟ ਤੱਕ।